ਮੇਰੇ ਨਾਲ ਮਾਨਸਾ ਤੋਂ ਵੀਡੀਓ ਕਾਲ ਤੇ ਨੇ R T I activist ਮਾਣਿਕ ਗੋਇਲ। ਮਾਣਿਕ, ਨਮਸਕਾਰ।
ਨਮਸਕਾਰ ਜੀ।
ਮੈਂ ਤੁਹਾਡੀ ਟਵੀਟ ਦੇਖ ਰਿਹਾ ਸੀ ਮਾਣਿਕ, ਜਿਹਦੇ 'ਚ ਤੁਸੀਂ ਮੌੜ ਰੈਲੀ ਦਾ ਕੋਈ ਖੁਲਾਸਾ ਕੀਤਾ ਵਾ। ਇਹ ਕਾਹਦੀ ਰੈਲੀ ਸੀਗੀ ਮੌੜ ਦੇ ਵਿੱਚ ਔਰ ਇਸ ਤਰ੍ਹਾਂ ਦੀਆਂ ਹੋਰ ਕਿੰਨੀਆਂ ਰੈਲੀਆਂ ਪੰਜਾਬ ਸਰਕਾਰ ਨੇ ਉਸ ਟਾਈਮ ਕੀਤੀਆਂ ਸੀ?
ਅ ਇਹਦੇ 'ਚ ਸੰਧੂ ਸਾਹਿਬ, ਇਹ ਨਾ ਜਦੋਂ ਲੋਕ ਸਭਾ ਵੋਟਾਂ ਹੋਈਆਂ ਨੇਗੀਆਂ ਹੁਣ, ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਨਾ ਪਿਛਲੇ ਸਾਲ ਤੋਂ ਸ਼ੁਰੂ ਕਰਕੇ, ਮਤਲਬ ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਈ ਰੈਲੀਆਂ ਕੀਤੀਆਂ ਤੇ ਜਿਹਦੇ 'ਚ ਕਾਫੀ ਜ਼ਿਆਦਾ ਪੈਸੇ ਖਰਚ ਕੀਤੇ ਗਏ ਤੇ ਉਹਨੂੰ ਦੱਸਿਆ ਗਿਆ ਕਿ ਅਸੀਂ ਰਾਜ ਸਮਾਗਮ ਕਰਦੇ ਪਏ ਹਾਂ, ਸਟੇਟ ਪ੍ਰੋਗਰਾਮ ਕਰਦੇ ਪਏ ਹਾਂ।
ਜੀ। ਅੱਛਾ,
ਉਹ ਹਰ ਕਨਸਟੀਚੁਐਂਸੀ ਵਾਈਜ਼, ਲੋਕ ਸਭਾ ਦੀ ਕਨਸਟੀਚੁਐਂਸੀ ਵਾਈਜ਼ ਕੀਤੀਆਂ ਗਈਆਂ।
ਓਕੇ।
ਪਟਿਆਲੇ, ਗੁਰਦਾਸਪੁਰ, ਜਿਵੇਂ ਉਸ ਤੋਂ ਬਾਅਦ ਸੰਗਰੂਰ ਕੀਤੀ ਗਈ ਜਿਹੜੀ, ਠੀਕ ਹੈ, ਉਸ ਤੋਂ ਬਾਅਦ ਧੂਰੀ ਕੀਤੀ ਗਈ ਸੰਗਰੂਰ ਵਾਲੀ, ਹੈ ਨਾ। ਉਸੇ ਤਰੀਕੇ ਪਟਿਆਲੇ ਕੀਤੀ ਗਈ।
ਹੂੰ ਹੂੰ
ਉੱਥੇ ਹਰ ਵਾਰ ਇੱਕ ਬਹਾਨਾ ਬਣਾਇਆ ਗਿਆ, ਕਿਤੇ ਬਹਾਨਾ ਬਣਾਇਆ ਗਿਆ ਕਿ ਅਸੀਂ ਜਿਹੜਾ ਹੈਗਾ ਸਕੂਲ ਦਾ ਉਦਘਾਟਨ ਕਰ ਰਹੇ ਹੈਗੇ, ਕਿਸੇ ਪੁਰਾਣੇ ਸਕੂਲ ਨੂੰ ਰੰਗ ਕਰਕੇ ਉਹਨੂੰ ਕਹਿ ਦਿੱਤਾ ਕਿ ਅਸੀਂ ਸਕੂਲ ਦਾ ਉਦਘਾਟਨ ਕਰਦੇ ਪਏ ਹਾਂ, ਕੇਜਰੀਵਾਲ ਜੀ ਆ ਰਹੇ ਆ।
ਹੂੰ ਹੂੰ
ਤੇ ਉਸ ਦਾ ਕੀ ਕੀਤਾ ਕਿ ਉਸ ਤੋਂ ਬਾਅਦ ਫਿਰ ਸਾਰੇ ਪੰਜਾਬ ਚੋਂ ਰੋਡਵੇਜ਼ ਬੱਸਾਂ ਬੁਲਾ ਕੇ ਦੋ ਦੋ ਹਜ਼ਾਰ, ਉੱਥੇ ਮਹਿੰਗੇ ਇਵੈਂਟ ਮੈਨੇਜਰ ਬੁਲਾ ਕੇ, ਕਰੋੜਾਂ ਦੇ ਟੈਂਟ ਲਗਾ ਕੇ, ਕਰੋੜਾਂ ਦਾ ਰੋਟੀ ਪਾਣੀ ਉੱਥੇ ਅਰੇਂਜ ਕਰਕੇ ਕੇਜਰੀਵਾਲ ਜੀ ਨੂੰ ਹਰ ਹਰ ਰੈਲੀ ਦੇ ਵਿੱਚ ਮਹਿੰਗੇ ਜਹਾਜ਼ ਤੇ ਬੁਲਾਇਆ ਗਿਆ।
ਹੂੰ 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 ਹੂੰ
ਜਿਹੜੀ ਪਾਰਟਿਕੂਲਰ ਰੈਲੀ ਦੀ ਮੈਂ ਗੱਲ ਕਰਦਾ ਪਿਆਗਾ, ਇਹਦੇ 'ਚ ਉਹ ਚਾਰ ਸੌ ਕਰੋੜ ਦੇ ਜਹਾਜ਼ ਤੇ ਆਏ ਸੀ, ਜਿਹਦਾ ਖਰਚਾ ਸਾਰਾ ਪੰਜਾਬ ਨੇ ਦਿੱਤਾ।
ਓਕੇ।
ਤੇ ਮੈਂ ਉਹਦੇ 'ਚ
ਸੋ ਇਹ ਸਾਰੀਆਂ ਰੈਲੀਆਂ, ਮਾਣਿਕ ਇੱਕ ਮਿੰਟ, ਜਿਹੜੀਆਂ ਰੈਲੀਆਂ ਦੀ ਤੁਸੀਂ ਗੱਲ ਕਰ ਰਹੇ ਜੇ, ਇਹ ਸਾਰੇ ਸਟੇਟ ਫੰਕਸ਼ਨ ਸੀਗੇ ਔਰ ਇਹ ਮੌੜ ਮੌੜ ਨੂੰ ਮੈਂ ਵੇਖਿਆ ਵਾ ਕਿ ਸ਼ਾਇਦ ਉਹਨੂੰ ਵਿਕਾਸ ਰੈਲੀ ਕਿਹਾ ਗਿਆ ਵਾ।
ਉਹਨੂੰ ਵਿਕਾਸ ਰੈਲੀ ਕਿਹਾ ਗਿਆ ਜੀ, ਪਰ ਉਹਨੂੰ ਐਜ਼ ਏ ਸਟੇਟ ਫੰਕਸ਼ਨ, ਰਾਜ ਸਮਾਗਮ ਕਹਿ ਕੇ ਉਹਨੂੰ ਖਰਚੇ ਪਾਏ ਗਏ ਹੈ।
ਹਾਂ
ਉੱਥੋਂ ਕੀ ਕਰਦੇ ਸੀਗੇ ਇਹ, ਜਿੱਥੇ ਰੈਲੀ ਕਰਨੀ ਹੁੰਦੀ ਲੋਕ ਸਭਾ ਹਲਕੇ ਦੇ ਵਿੱਚ, ਉੱਥੇ ਇਹ ਆਲੇ ਦੁਆਲੇ ਦੇ ਜਿਹੜੇ ਕੋਈ ਵੀ ਰੈਗੂਲਰ ਕੰਮ ਚੱਲਦੇ ਪਏ ਆ, ਕੋਈ ਸੜਕਾਂ ਦੇ ਮਾੜੇ ਮੋਟੇ ਚੱਲਦੇ ਪਏ, ਜਿਹੜੇ ਰੂਟੀਨ 'ਚ ਹੁਣ ਕੋਈ ਕੰਮ ਚੱਲਦੇ ਹੀ ਹੁੰਦੇ ਆ ਦੋ ਤਿੰਨ ਸੌ ਕਰੋੜ ਦੇ ਜਾਂ ਸੌ ਕਰੋੜ ਦੇ, ਜਾਂ ਕੋਈ ਪੁਰਾਣਾ ਕੋਈ ਪ੍ਰੋਜੈਕਟ ਪਿਆ ਹੈਗਾ, ਉਹਨੂੰ ਬਹਾਨਾ ਬਣਾ ਕੇ ਉਹਦਾ ਇਕੱਠਾ ਕਰਕੇ ਉਹਨੂੰ ਲਿਖ ਦਿੰਦੇ ਕਿ ਵਿਕਾਸ ਰੈਲੀ ਤੇ ਥੱਲੇ ਲਿਖ ਦਿੰਦੇ ਰਾਜ ਸਮਾਗਮ।
ਹਾਂ ਹਾਂ ਜੀ ਜੀ
ਇਹਦੇ 'ਚ ਤੁਸੀਂ ਦੇਖੋ ਕਿ ਸਾਰੇ ਪੰਜਾਬ ਦੀਆਂ ਰੋਡਵੇਜ਼ ਬੱਸਾਂ, ਸਰਕਾਰੀ ਬੱਸਾਂ, ਪਨ ਬੱਸਾਂ ਬੁਲਾ ਲਈਆਂ ਜਾਂਦੀਆਂ, ਸਾਰੇ ਬੱਸ ਅੱਡੇ ਖਾਲੀ ਕਰ ਦਿੱਤੇ ਜਾਂਦੇ ਤੇ ਸਾਰੇ ਜਿਹੜੇ ਹੈਗੇ ਕਈ ਬਹੁਤ ਸਾਰੇ ਡਿਪਾਰਟਮੈਂਟਸ ਦੇ ਜਿਹੜੇ ਮੁਲਾਜ਼ਮ, ਜਿਵੇਂ ਕਿ ਪਟਵਾਰੀ ਹੋ ਗਏ, ਟੀਚਰ ਹੋ ਗਏ, ਤੇ ਉਹਨਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਜਾਂਦੀਆਂ ਬੱਸਾਂ ਦੇ ਵਿੱਚ ਕਿ ਤੁਸੀਂ ਆਮ ਆਮ ਆਦਮੀ ਪਾਰਟੀ ਦੇ ਵਰਕਰ ਭਰ ਕੇ ਲਿਆਉਣੇ ਆ ਪਿੰਡਾਂ ਦੇ ਵਿੱਚੋਂ, ਤੁਸੀਂ ਰੋਟੀ ਸਪਲਾਈ ਕਰਨੀ ਹੈ, ਤੁਸੀਂ ਉਹਨਾਂ ਨੂੰ ਪਰੌਂਠਿਆਂ ਦੇ ਪੈਕਟ ਦੇਣੇ ਆ।
ਹੂੰ ਹੂੰ
ਇਹੋ ਜਿਹੇ ਕੰਮ ਕਰਾਏ ਗਏ ਮਤਲਬ ਸਰਕਾਰੀ ਮੁਲਾਜ਼ਮਾਂ ਤੋਂ। ਤੇ ਨਾਲ ਹੀ ਤੁਸੀਂ ਦੇਖੋ,
ਸੋ ਬੇਸਿਕਲੀ ਸੋ ਬੇਸਿਕਲੀ ਤੁਹਾਡਾ ਮਤਲਬ ਹੈ ਵੀ ਇਹ ਸਾਰੀਆਂ ਆਪਣੀ ਸਿਆਸੀ ਸਿਆਸੀ ਰੈਲੀਆਂ ਸੀ, ਪਾਰਟੀ ਦੀਆਂ ਰੈਲੀਆਂ ਸੀ, ਜਿਨ੍ਹਾਂ ਨੂੰ ਰਾਜ ਸਮਾਗਮ ਕਹਿ ਕੇ ਸਰਕਾਰ ਵੱਲੋਂ ਖਰਚ ਕਰਵਾਇਆ ਗਿਆ।
ਬਿਲਕੁਲ ਜੀ, ਤੁਸੀਂ ਦੇਖੋ ਇੱਕ ਥੋੜੇ ਸਮੇਂ ਦੇ ਵਿੱਚ ਦਸ ਦਸ ਬਾਰਾਂ ਬਾਰਾਂ ਰਾਜ ਸਮਾਗਮਾਂ ਦੀ ਕਿੰਨੀ ਕੁ ਲੋੜ ਹੁੰਦੀ ਹੈ ਤੇ ਇਹ ਰਾਜ ਸਮਾਗਮ ਕਿੰਨੇ ਕੁ ਪਹਿਲਾਂ ਸਰਕਾਰ ਕਰਦੀ ਰਹੀ ਹੈ। ਸਿਰਫ ਵੋਟਾਂ ਤੋਂ ਕੁਝ ਦਿਨ ਪਹਿਲਾਂ ਹੀ ਇਹ ਜਾਂ ਕੁਝ ਇੱਕ ਦੋ ਮਹੀਨਿਆਂ ਦੇ ਉਹ ਸਾਰੇ ਟਾਈਮ ਦੇ ਵਿੱਚ ਹੀ ਇਹ ਕਿਉਂ ਕੀਤਾ ਗਿਆ? ਤੇ ਜਦੋਂ ਇਹ ਇਹ ਸਾਰਾ ਕੁਝ ਹੋ ਰਿਹਾ ਸੀਗਾ ਤੇ ਇਹ ਇਦਾਂ ਵੀ ਨਹੀਂ ਕਿ ਇੱਕ ਹੁੰਦਾ ਸੀ ਨਾ ਕਿ ਰੈਲੀ ਆਪਾਂ ਕਰ ਲਈ ਤੇ ਥੋੜੇ ਬਹੁਤੇ ਖਰਚ, ਹਰ ਇੱਕ ਰੈਲੀ ਦਾ ਅਰਾਊਂਡ ਦਸ ਕਰੋੜ ਰੁਪਏ ਤੋਂ ਲੈ ਕੇ ਵੀਹ ਕਰੋੜ ਰੁਪਏ ਦੇ ਵਿਚਾਲੇ ਵਿਚਾਲੇ ਖਰਚ ਹੈਗਾ ਜੇ ਤੁਸੀਂ ਕੰਪਲੀਟ ਉਹਦਾ ਖਰਚ।
ਪਰ ਪਰ ਜਿਹੜਾ ਤੁਸੀਂ ਮੌੜ ਮੌੜ ਰੈਲੀ ਦੇ ਜਿਹੜਾ ਖੁਲਾਸਾ ਕੀਤਾ ਵਾ, ਉਹ ਤੇ ਕਰੀਬ ਸਵਾ ਚਾਰ ਤੋਂ ਪੰਜ ਕਰੋੜ ਦੇ ਕਰੀਬ ਲੱਗਦਾ ਪੈਸਾ ਉਹਦੇ ਤੇ ਖਰਚ ਹੋਇਆ ਵਾ, ਜੋ ਤੁਸੀਂ ਖਰਚੇ ਦਿਖਾਏ ਤੁਸੀਂ।
ਉਹਦੇ 'ਚ ਉਹਦੇ 'ਚ ਹੀ ਬਹੁਤ ਸਾਰੇ ਖਰਚੇ ਐਕਸਕਲੂਡ ਨੇਗੇ, ਜਿਵੇਂ ਪਲੇਨ ਦਾ ਖਰਚਾ ਉਹਦੇ 'ਚ ਨਹੀਂ ਦਿੱਤਾ ਗਿਆ ਕਿ ਜਿਹੜਾ ਫਾਲਕਨ ਪ੍ਰਾਈਵੇਟ ਜੈਟ ਕੇਜਰੀਵਾਲ ਜੀ ਲੈ ਕੇ ਆਏ ਸੀ ਉਹਦਾ ਕੀ, ਉਹਦੀ ਪਾਰਕਿੰਗ ਦਾ ਕੀ ਖਰਚਾ ਹੈ।
ਹੂੰ ਹੂੰ
ਉਸ ਤੋਂ ਬਾਅਦ ਭਗਵੰਤ ਮਾਨ ਜੀ ਦੇ ਚੌਪਰ ਦਾ ਕੀ ਖਰਚਾ ਹੈ।
ਹੂੰ
ਇਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਪਬਲਿਸਿਟੀ ਕੀਤੀ, ਫਲੈਕਸਾਂ ਲਾਈਆਂ, ਇਸ਼ਤਿਹਾਰ ਦਿੱਤੇ ਟੀਵੀ ਦੇ ਉੱਤੇ, ਉਹਦੇ ਕੀ ਖਰਚੇ ਉਹ ਨਹੀਂ ਹੈਗੇ ਉਹਦੇ ਵਿੱਚ।
ਹੂੰ
ਜਿਹੜੀ ਡਿਪਲੋਇਮੈਂਟ ਹੋਈ ਉੱਥੇ, ਸਿਕਿਉਰਿਟੀ ਹੋਈ, ਉਹਦੀ ਫੋਰਸਿਸ ਦੇ ਕੀ ਖਰਚੇ ਨੇਗੇ ਤੇ ਹੋਰ ਵੀ ਬੜੇ ਖਰਚੇ ਆ ਜਿਹੜੇ ਉਹਦੇ ਵਿੱਚ ਸਿੱਧੇ ਤੌਰ ਤੇ ਨਹੀਂ ਦਿੱਤੇ ਗਏ।
ਸੋ ਤੁਹਾਡਾ ਕੀ ਅੰਦਾਜ਼ਾ ਵਾ ਕਿ ਟੋਟਲ ਮੌੜ ਰੈਲੀ ਤੇ ਕਿੰਨਾ ਖਰਚ ਹੋਇਆ ਹੋਊਗਾ?
ਮੌੜ ਰੈਲੀ ਦੇ ਅਰਾਊਂਡ ਅੱਠ ਦਸ ਕਰੋੜ ਦਾ ਖਰਚਾ ਹੋਇਆ ਹੀ ਹੋਊਗਾ ਜੀ, ਸਾਰਾ ਆਪਾਂ ਕੱਲਾ ਕੱਲਾ ਖਰਚਾ ਲਾ ਕੇ ਚੱਲੀਏ ਜੀ।
ਤੇ ਬਾਕੀ ਜਿਹੜੀਆਂ ਤੁਸੀਂ ਦੱਸੀਆਂ ਵਾ ਛੇ ਸੱਤ ਰੈਲੀਆਂ ਹੋਰ ਗਿਣਾਈਆਂ ਵਾ, ਉਹਨਾਂ ਦੇ ਵੀ ਤੁਸੀਂ ਆਰਟੀਆਈ ਦੇ ਤਹਿਤ ਲਏ ਆ ਖਰਚ?
ਹਾਂਜੀ ਹਾਂਜੀ, ਉਹ ਹਜੇ ਆ ਨਹੀਂ ਰਹੇ ਜੀ। ਦੇਖੋ, ਪਹਿਲਾਂ ਕੀ ਸੀਗਾ, ਜਦੋਂ ਪਿਛਲੀ ਗਵਰਨਮੈਂਟ ਸੀਗੀ ਉਦੋਂ ਹੈਗੇ ਸੀਗੇ ਕਮਿਸ਼ਨਰ ਹੁੰਦੇ ਸੀਗੇ ਜਿਹੜੇ ਆਰਟੀ ਕਮਿਸ਼ਨ ਦੇ ਵਿੱਚ ਹੈਗੇ, ਇਨਫੋਰਮੇਸ਼ਨ ਕਮਿਸ਼ਨ ਦੇ ਵਿੱਚ ਕਮਿਸ਼ਨਰ ਹੁੰਦੇ ਸੀਗੇ ਛੇ ਸੱਤ, ਉਹ ਉਸ ਟਾਈਮ ਤੇ ਹੈਗੇ ਸੀ, ਕੁਝ ਰਿਟਾਇਰ ਹੋ ਗਏ ਸੀ।
ਹੂੰ
ਬੇਸਿਕਲੀ ਇੱਕ ਸਟੇਟ ਦਸ ਕਮਿਸ਼ਨਰ ਭਰਤੀ ਕਰ ਸਕਦੀ ਹੁੰਦੀ ਆ ਤੇ ਜਦੋਂ ਕੋਈ ਕੇਸ ਹੁੰਦਾ ਸੀ, ਕੋਈ ਜਾਣਕਾਰੀ ਨਹੀਂ ਦਿੰਦਾ ਸੀ ਆਰਟੀਆਈ ਦੀ, ਅਸੀਂ ਉਹਨਾਂ ਕੋਲ ਜਾਂਦੇ ਸੀ ਸੈਕਿੰਡ ਅਪੀਲ ਦੇ ਵਿੱਚ, ਉਹ ਤਿੰਨ ਚਾਰ ਪੰਜ ਸੱਤ ਦਸ ਦਿਨ ਦੇ ਵਿੱਚ ਹੀਅਰਿੰਗ ਆ ਜਾਂਦੀ ਸੀ ਤੇ ਸਾਨੂੰ ਆਰਟੀਆਈ ਮਿਲ ਜਾਂਦੀ ਸੀ।
ਹੂੰ ਹੂੰ ਹੂੰ
ਹੁਣ ਆਮ ਆਦਮੀ ਪਾਰਟੀ ਨੇ ਜਾਣਬੁੱਝ ਕੇ ਆਰਟੀਆਈ ਕਮਿਸ਼ਨਰਸ ਨੂੰ ਭਰਤੀ ਨਹੀਂ ਕੀਤਾ।
ਹੂੰ
ਹੁਣ ਤੁਸੀਂ ਯਕੀਨ ਨਹੀਂ ਮੰਨੋਗੇ, ਉਹੀ ਪਾਰਟੀ ਹੈ ਜਿਹੜੀ ਆਰਟੀਆਈ ਦੀ ਗੱਲ ਕਰਕੇ ਸੱਤਾ ਦੇ ਵਿੱਚ ਆਈ ਸੀ ਤੇ ਪੰਜਾਬ ਦੇ ਵਿੱਚ ਇਸ ਟਾਈਮ ਤੇ ਇੱਕ ਵੀ ਇਨਫੋਰਮੇਸ਼ਨ ਕਮਿਸ਼ਨਰ ਨਹੀਂ ਹੈਗਾ, ਇੱਕ ਵੀ ਇਨਫੋਰਮੇਸ਼ਨ ਕਮਿਸ਼ਨਰ ਨਹੀਂ ਹੈਗਾ,
ਬਿਲਕੁਲ ਬਿਲਕੁਲ, ਸਿਰਫ ਇੱਕ ਚੀਫ ਇਨਫੋਰਮੇਸ਼ਨ ਕਮਿਸ਼ਨਰ ਹੈ ਸ਼ਾਇਦ।
ਸਿਰਫ ਇੱਕ ਚੀਫ ਇਨਫੋਰਮੇਸ਼ਨ ਕਮਿਸ਼ਨਰ ਨੇਗੇ। ਤੁਸੀਂ ਦੇਖੋ ਸਾਰੇ ਪੰਜਾਬ ਦਾ ਬੈਕਲੌਗ ਉਹ ਕਿਵੇਂ ਹੈਂਡਲ ਕਰਨਗੇ। ਦਸ ਦਸ ਕਈ ਦਸ ਦਸ ਹਜ਼ਾਰ, ਮਤਲਬ ਟੈਨਸ ਆਫ ਥਾਊਜ਼ੈਂਡ ਉੱਥੇ ਬੈਕਲੌਗ ਇਕੱਠਾ ਹੋਇਆ ਪਿਆ ਹੈਗਾ, ਜਿਹਨੂੰ ਪਹਿਲਾਂ ਡੇਟ ਜਿਹੜੀ ਪੰਜ ਦਸ ਦਿਨਾਂ ਦੀ ਮਿਲਦੀ ਸੀ ਉਹ ਹੌਲੀ ਹੌਲੀ ਦੋ ਮਹੀਨਿਆਂ ਦੀ ਮਿਲਣੀ ਸ਼ੁਰੂ ਹੋ ਗਈ, ਫਿਰ ਹੋਰ ਰਿਟਾਇਰ ਹੋ ਗਏ, ਫਿਰ ਹੋਰ ਛੇ ਮਹੀਨੇ ਦੀ ਮਿਲਣੀ ਸ਼ੁਰੂ ਹੋ ਗਈ।
ਹੂੰ
ਹੁਣ ਜਦੋਂ ਆਪਾਂ ਅਪੀਲ ਪਾਈ ਦੀ ਆ, ਡੇਟ ਹੀ ਨਹੀਂ ਆਉਂਦੀ। ਪਹਿਲਾਂ ਪੰਦਰਾਂ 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 ਵੀਹ ਵੀਹ ਦਿਨ, ਮਹੀਨਾ ਮਹੀਨਾ ਕੋਈ ਲੈਟਰ ਹੀ ਨਹੀਂ ਆਉਂਦਾ ਉਹਨਾਂ ਦਾ। ਜੇ ਲੈਟਰ ਆਉਂਦਾ ਉਹਦੇ 'ਚ ਲਿਖਿਆ ਜਾਂਦਾ ਕਿ ਜੋ ਤੁਹਾਡੀ ਵਾਰੀ ਆ ਗਈ ਤੁਹਾਨੂੰ ਦੱਸ ਦਿੱਤਾ ਜਾਊਗਾ, ਮਤਲਬ ਕੋਈ ਐਗਜ਼ੈਕਟ ਡੇਟ ਹੀ ਨਹੀਂ ਦੱਸਦਾ। ਹੀਅਰਿੰਗ ਕੌਣ ਕਰੂ, ਬੰਦੇ ਹੀ ਨਹੀਂ ਹੈਗੇ ਤੇ ਭਰਤੀ ਕਰਦੇ ਨਹੀਂ ਪਏ। ਐਡਵੋਕੇਟ ਐਚ ਸੀ ਅਰੋੜਾ ਜੀ ਨੇ ਵੀ ਕੋਰਟ 'ਚ ਵੀ ਇਹ ਅਪੀਲ ਕੀਤੀ ਹੋਈ ਹੈ ਕਿ ਇੱਥੇ ਲਾਏ ਜਾਣ ਤੇ ਅਸੀਂ ਵੀ ਇਹਦੇ ਉੱਤੇ ਕੰਮ ਕਰਦੇ ਪਏ ਆਂਗੇ। ਤੇ ਪਲੱਸ ਜਿਹੜੇ ਰੈਲੀਆਂ ਵਾਲਾ ਇਹ ਹੈਗਾ, ਇਹਦੇ ਬਾਰੇ ਮੈਂ ਹਾਈ ਕੋਰਟ ਦੇ ਵਿੱਚ ਪੀਆਈਐਲ ਪਾਈ ਹੋਈ ਹੈ ਕਿ ਜਿਹੜੇ ਇਹ ਲੋਕਾਂ ਨੂੰ ਖੱਜਲ ਕੀਤਾ ਜਾਂਦਾ ਹੈ, ਦੋ ਦੋ ਹਜ਼ਾਰ ਬੱਸ ਤੁਸੀਂ ਰੂਟ ਤੋਂ ਹਟਾ ਕੇ ਸਾਰੇ ਬੱਸ ਅੱਡੇ ਖਾਲੀ ਕਰ ਦਿੰਦੇ ਹੋ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਪਿੰਡਾਂ ਚੋਂ ਭਰ ਕੇ ਲੈ ਕੇ ਆਓ।
ਹੂੰ ਹੂੰ
ਇਦਾਂ ਤਾਂ ਕਿਸੇ ਨੇ ਵੀ ਨਹੀਂ ਕੀਤਾ ਸੀ ਪਹਿਲਾਂ। ਸਰਕਾਰੀ ਬੱਸਾਂ ਤਾਂ ਤੁਸੀਂ ਦੇਖਿਆ ਹੋਣਾ ਕਿ ਪਿਛਲੀਆਂ ਸਰਕਾਰਾਂ ਨੇ ਵੀ ਰੇਅਰਲੀ ਕਿਤੇ ਕੀਤੀਆਂ, ਹੁਣ ਮੈਂ ਦੇਖਿਆ ਨਹੀਂ, ਮੇਰੇ ਧਿਆਨ 'ਚ ਨਹੀਂ ਕਿ ਉਹਨਾਂ ਨੇ ਸਰਕਾਰੀ ਬੱਸਾਂ ਸਵੇਰੇ ਪਿੰਡਾਂ 'ਚ ਭੇਜ ਦਿੱਤੀਆਂ ਕਿ ਰੈਲੀਆਂ ਲਈ ਭਰ ਕੇ ਲੈ ਕੇ ਆਓ। ਤੇ ਇਹੋ ਜਿਹਾ ਇਹੋ ਜਿਹਾ ਸੀਨ ਤੇ ਮੈਂ ਦੇਖਿਆ ਨਹੀਂ ਕਿ ਬੱਸ ਅੱਡੇ ਖਾਲੀ ਹੋਣ, ਲੋਕ ਮਤਲਬ ਰੱਬ ਭਰੋਸੇ ਛੱਡ ਦਿੰਦੇ ਇਹ ਲੋਕਾਂ ਨੂੰ। ਇਹ ਇੱਕ ਵਾਰ ਨਹੀਂ, ਘੱਟੋ ਘੱਟ ਵੀਹ ਪੱਚੀ ਵਾਰ ਹੋ ਚੁੱਕਿਆ ਹੁਣ ਤੱਕ ਹੁਣ ਤੱਕ ਦੇ ਟੈਨਿਓਰ ਦੇ ਵਿੱਚ ਕਿ ਇਹ।
ਮਾਨਿਕ, ਜਿਹੜਾ ਤੁਸੀਂ ਹਾਈ ਕੋਰਟ ਦਾ ਜ਼ਿਕਰ ਕੀਤਾ ਵਾ, ਹਾਈ ਕੋਰਟ ਦੇ ਵਿੱਚ ਜਿਹੜੀ ਤੁਸੀਂ ਅਰਜ਼ੀ ਪਾਈ ਆ, ਐਗਜ਼ੈਕਟਲੀ ਕੀ ਆ ਤੁਹਾਡਾ ਕੇਸ ਔਰ ਕੀ ਕੀ ਸਟੇਟਸ ਹੈ ਉਹਦਾ ਹੁਣ ਇਸ ਵੇਲੇ?
ਹਾਂਜੀ, ਉਹ ਚ ਪੀਆਈਐਲ ਇਹੀ ਪਾਈ ਹੈ ਕਿ ਜਿਹੜਾ ਮਿਸਯੂਜ਼ ਹੋ ਰਿਹਾ ਇਹ ਪੋਲੀਟੀਕਲ ਰੈਲੀਜ਼ ਦੇ ਵਿੱਚ, ਇਹ ਬੰਦ ਹੋਵੇ ਪਬਲਿਕ ਐਕਸਚੇਕਰ ਦਾ।
ਹੂੰ ਹੂੰ ਹੂੰ
ਦੂਜਾ, ਜਿਹੜਾ ਪਬਲਿਕ ਨੂੰ ਇਨਕਨਵੀਨੀਅੰਸ ਹੁੰਦੀ ਹੈਗੀ, ਜਿਹੜਾ ਹੈਗਾ ਪਬਲਿਕ ਟਰਾਂਸਪੋਰਟ ਨੂੰ ਉਧਰਲੇ ਪਾਸੇ ਡਾਇਵਰਟ ਕਰਨ ਦੇ ਤੇ ਬੱਸ ਅੱਡੇ ਖਾਲੀ ਕਰ ਦਿੱਤੇ ਜਾਂਦੇ, ਉਹ ਵੀ ਬੰਦ ਹੋਵੇ।
ਹੂੰ
ਬੇਸਿਕਲੀ ਦੋਨਾਂ ਚੀਜ਼ਾਂ ਤੇ ਮੇਰੀ ਹੈ ਕਿ ਜਿਹੜਾ ਪਬਲਿਕ ਐਕਸਚੇਕਰ ਹੈ ਉਹ ਇਦਾਂ ਨਹੀਂ ਲੱਗਣਾ ਚਾਹੀਦਾ ਰੈਲੀਜ਼ ਤੇ। ਰੈਲੀਜ਼ ਪੋਲੀਟੀਕਲ ਨੇ ਤੇ ਉਹਨਾਂ ਨੂੰ ਪੋਲੀਟੀਕਲੀ ਇਦਾਂ ਤੁਸੀਂ ਟ੍ਰਿਕੀ ਕਰਕੇ ਇਹਨਾਂ ਨੂੰ ਰਾਜ ਸਮਾਗਮ ਕਹਿ ਕੇ ਨਹੀਂ ਕਰ ਸਕਦੇ। ਜੇ ਤੁਸੀਂ ਰੈਲੀ ਕਰਨੀ ਹੈ ਤੇ ਆਪਦੇ ਖਰਚੇ 'ਚ ਕਰੋ। ਤੇ ਦੂਜਾ, ਜਿਹੜਾ ਬੱਸਾਂ ਕਿਸੇ ਵੀ ਹਾਲਤ ਦੇ ਵਿੱਚ, ਪਬਲਿਕ ਟਰਾਂਸਪੋਰਟ ਕਿਸੇ ਵੀ ਹਾਲਤ ਦੇ ਵਿੱਚ, ਚਾਹੇ ਉਹ ਰਾਜ ਸਮਾਗਮ ਹੈ ਚਾਹੇ ਉਹ ਪੋਲੀਟੀਕਲ ਰੈਲੀ ਹੈ, ਉਹ ਰੂਟਸ ਤੋਂ ਨਹੀਂ ਹਟਣੀਆਂ ਚਾਹੀਦੀਆਂ, ਬੱਸ ਅੱਡੇ ਖਾਲੀ ਨਹੀਂ ਹੋਣੇ ਚਾਹੀਦੇ।
ਹਾਈ ਕੋਰਟ ਦਾ ਕੀ ਰਵੱਈਆ ਹਾਈ ਕੋਰਟ ਦਾ ਕੀ ਰਵੱਈਆ ਤੁਹਾਡੀ ਪਟੀਸ਼ਨ ਤੇ?
ਤੇ ਹਾਈ ਕੋਰਟ ਨੇ ਹਾਈ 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 ਕੋਰਟ ਦੇ ਵਿੱਚ ਤਿੰਨ ਹੀਅਰਿੰਗ ਹੋ ਚੁੱਕੀ ਹੈ ਜੀ ਹੁਣ ਤੱਕ। ਇਹਨਾਂ ਵੱਲੋਂ, ਆਮ ਆਦਮੀ ਸੌਰੀ ਗਵਰਨਮੈਂਟ ਵੱਲੋਂ ਕੋਈ ਹਜੇ ਤੱਕ ਰਿਪਲਾਈ ਨਹੀਂ ਦਿੱਤਾ ਗਿਆ। ਤੇ ਪਿਛਲੀ ਹੀਅਰਿੰਗ ਤੇ ਜਿਹੜੇ ਆਪਣੇ ਜੱਜ ਨੇ ਕਿ ਉਹਨਾਂ ਨੇ ਕਿਹਾ ਹੈਗਾ, ਮਿਸਟਰ ਸੰਧਾਵਾਲੀਆ, ਉਹਨਾਂ ਨੇ ਇਹਨਾਂ ਨੂੰ ਸਪੈਸ਼ਲ ਕਿਹਾ ਕਿ this is this is the last warning. ਹੁਣ ਹੁਣ ਇੱਕੀ ਇੱਕੀ ਅਗਸਤ ਦੀ ਦੁਬਾਰਾ ਹੀਅਰਿੰਗ ਹੈਗੀ ਹੈ ਜੀ। ਤਿੰਨ ਚ ਇਹਨਾਂ ਤੋਂ ਕੋਈ ਜਵਾਬ ਨਹੀਂ ਦੇ ਹੋਇਆ।
ਮਾਨਿਕ ਮਾਨਿਕ, ਇਹ ਸਾਰਾ ਮਸਲਾ ਜਿਹੜਾ ਵਾ, ਤੁਸੀਂ ਆਲ ਇੰਡੀਆ ਜਿਹੜਾ ਚੀਫ ਇਨਫੋਰਮੇਸ਼ਨ ਕਮਿਸ਼ਨਰ ਆ, ਉਹਨਾਂ ਦੇ ਧਿਆਨ 'ਚ ਨਹੀਂ ਲਿਆ ਲਿਆ ਸਕਦੇ ਕਿ ਉਹਨਾਂ ਦੇ ਦਾਇਰੇ 'ਚੋਂ ਬਾਹਰ ਆ?
ਦੇਖੋ, ਆਲ ਇੰਡੀਆ ਉਹਨਾਂ ਦੇ ਦਾਇਰੇ 'ਚ ਨਹੀਂ ਹੁੰਦਾ ਜੀ ਇਹ। ਬੇਸਿਕਲੀ ਆਪਾਂ ਹਾਈ ਕੋਰਟ ਹੀ ਜਾ ਸਕਦੇ ਹੁੰਦੇ ਆ ਇਹਦੇ 'ਚ। ਤੇ ਜਿਹੜਾ ਉਹ ਆਲ ਇੰਡੀਆ ਵਾਲਾ ਸਿਸਟਮ ਹੈ, ਉਹ ਸੈਂਟਰ, ਉਹਦੇ 'ਚ ਜਿਹੜਾ ਸੈਂਟਰ ਦਾ ਸਿਸਟਮ ਹੁੰਦਾ ਜੀ, ਉਹਦੇ 'ਚ ਜਿਹੜੀ ਆਪਣੀ ਸੈਂਟਰ ਗਵਰਨਮੈਂਟ ਦਾ ਰਿਲੇਟਡ ਹੁੰਦਾ ਹੈਗਾ, ਪਰ ਜਿਹੜੀ ਸਟੇਟ ਦਾ ਕੋਈ ਸਿਸਟਮ ਹੈ ਉਹਦੇ 'ਚ ਤੁਸੀਂ ਹਾਈ ਕੋਰਟ ਹੀ ਜਾ ਸਕਦੇ ਹੋ।
ਮਾਨਿਕ, ਜਿਵੇਂ ਤੁਸੀਂ ਆਰਟੀਆਈ ਕਾਰਕੁਨ ਜੇ, ਤੁਹਾਡੇ ਵਾਂਗੂ ਹੋਰ ਵੀ ਕਈ ਆਰਟੀਆਈ ਕਾਰਕੁਨ ਨੇ ਪੰਜਾਬ ਦੇ ਵਿੱਚ, ਤੁਹਾਨੂੰ ਕੋਈ ਹੋਰ ਵੀ ਕਿਸੇ ਤਰੀਕੇ ਦੀ ਦਿੱਕਤ ਆ ਰਹੀ ਹੈ ਪੰਜਾਬ ਦੇ ਵਿੱਚ?
ਦੇਖੋ, ਦਿੱਕਤ ਤੇ ਮੇਨ ਤੇ ਇਹੀ ਆ ਰਹੀ ਹੈ ਕਿ ਆਰਟੀਆਈ ਦੇ ਜਵਾਬ ਨਹੀਂ ਦੇ ਰਹੇ। ਇਹਨਾਂ ਨੇ ਵਰਬਲੀ ਜਿਹੜੇ ਕਈ ਵੋਕਲ ਜ਼ਿਆਦਾ ਨੇ ਉਹਨਾਂ ਲਈ ਉਹਨਾਂ ਲਈ ਵਰਬਲੀ ਕਈ ਜਿਹੜੇ ਡਿਪਾਰਟਮੈਂਟਸ ਨੂੰ ਕਹਿ ਦਿੱਤਾ ਕਿ ਇਹਨਾਂ ਨੂੰ ਆਰਟੀਆਈ ਨਹੀਂ ਦੇਣੀ। ਸਾਡੇ ਕੋਲੇ ਕੀ ਚਾਰਾ ਹੁੰਦਾ?
ਅੱਛਾ,
ਸਾਡੇ ਕੋਲ ਇਹ ਹੁੰਦਾ ਕਿ ਜਿਹੜਾ ਹੈ ਕੋਈ ਆਰਟੀਆਈ ਦਾ ਜਵਾਬ ਨਹੀਂ ਦੇਣਾ ਸੀ, ਐਂਡ ਤੇ ਕਮਿਸ਼ਨ 'ਚ ਜਾਣਾ ਹੁੰਦਾ।
ਹਾਂ ਹਾਂ ਹਾਂ
ਕਮਿਸ਼ਨ ਨੂੰ ਇਹਨਾਂ ਨੇ ਮਤਲਬ ਡੈਲੀਬਰੇਟਲੀ ਕਿਲ ਕਰਤਾ ਕਿ ਉੱਥੇ ਕੋਈ ਭਰਤੀ ਨਹੀਂ ਕੀਤੀ ਜਾ ਰਹੀ ਇਨਫੋਰਮੇਸ਼ਨ ਕਮਿਸ਼ਨਰ ਦੀ, ਉੱਥੇ ਜੋ ਕੋਈ ਬੰਦਾ ਸਾਡੀ ਸੁਣਵਾਈ ਨਹੀਂ ਕਰੂਗਾ, ਤੇ ਆਬਵੀਅਸਲੀ ਅਸੀਂ ਫਿਰ ਹੁਣ ਅਸੀਂ ਸਾਡੇ ਕੋਲ ਵੀ ਕੋਈ ਇੰਨੇ ਰਿਸੋਰਸਿਸ ਨਹੀਂ ਹੁੰਦੇ ਵੀ ਹਰੇਕ ਆਰਟੀਆਈ ਨੂੰ ਅਸੀਂ ਹਾਈ ਕੋਰਟ 'ਚ ਲੈ ਜਾਈਏ ਜਾਂ ਉੱਥੇ ਕਰਦੇ ਫਿਰੀਏ।
ਸੋ ਇਹ ਤੇ ਫਿਰ ਇਹ ਤੇ ਫਿਰ ਮਾਨੇ ਕਿ ਇੱਕ ਸੈਪਰੇਟ ਕੇਸ ਸ਼ਾਇਦ ਬਣਦਾ ਵਾ ਵੀ ਆਫਟਰ ਆਲ ਜਿਹੜਾ ਦਫ਼ਤਰ ਬਣਾਇਆ ਗਿਆ ਵਾ ਇਨਫੋਰਮੇਸ਼ਨ ਕਮਿਸ਼ਨ ਦਾ, ਉਹਦੇ ਤੇ ਵੀ ਪੈਸਾ ਖਰਚਿਆ ਹੋਊਗਾ, ਬਿਲਡਿੰਗ ਬਣੀ ਆ, ਉੱਥੇ ਸਟਾਫ ਵੀ ਹੋਊਗਾ। ਜੇ ਉਸ ਆਰਟੀਆਈ ਦਫ਼ਤਰ ਨੂੰ ਇੱਕ ਤਰੀਕੇ ਨਾਲ ਕਿੱਲ ਹੀ ਕਰਤਾ ਜਿਵੇਂ ਤੁਸੀਂ ਕਹਿ ਰਹੇ ਜੇ, ਤੇ ਇਹ ਤੇ ਫਿਰ ਬਹੁਤ ਜ਼ਿਆਦਾ ਫਜ਼ੂਲ ਖਰਚੀ ਹੋ ਗਈ, ਜਿਹੜਾ ਜਿਹਦੇ ਵਾਸਤੇ ਸ਼ਾਇਦ ਕੋਈ ਨਾ ਕੋਈ ਜਵਾਬਦੇਹੀ ਹੋਣਾ ਚਾਹੀਦਾ।
ਸਰ, ਫਜ਼ੂਲ ਖਰਚੀ ਨਾਲੋਂ ਮੈਨੂੰ ਲੱਗਦਾ ਕਿ ਲੋਕਾਂ ਦੇ ਜਿਹੜੇ ਰਾਈਟਸ ਨੇ ਉਹ ਕਿਲ ਕਰੇ ਜਾਣੇ ਵੱਡੀ ਗੱਲ ਹੈ। ਫਜ਼ੂਲ ਖਰਚੀ ਦੇ ਮੇਰੇ ਹਿਸਾਬ ਨਾਲ ਜੇ ਤੁਸੀਂ ਲੋਕਾਂ ਤੋਂ ਇੱਕ ਰਾਈਟ ਹੀ ਜਿਹੜਾ ਇੱਕ ਲੋਕਾਂ ਕੋਲ ਮੈਂ ਸਮਝਦਾ ਇੱਕੋ ਇੱਕੋ ਪਾਵਰ ਰਹਿ ਗਈ ਸੀਗੀ ਕਿ ਇਹ ਜਿਹੜਾ ਐਕਟ ਹੈਗਾ ਕਿ ਤੁਸੀਂ ਜਾਣਕਾਰੀ ਕੋਈ ਲੈ ਸਕਦੇ ਹੋ, ਕਿਸੇ ਦੀ ਗਲੀ ਦੀ ਪ੍ਰੋਬਲਮ ਹੈ, ਕਿਸੇ ਦੀ ਪਿੰਡ ਦੀ ਗ੍ਰਾਂਟ ਦੀ ਪ੍ਰੋਬਲਮ ਹੈ, ਕਿਸੇ ਨੂੰ ਸ਼ਹਿਰ ਦੇ ਵਿੱਚ ਆਏ ਖਰਚੇ ਦੀ ਪ੍ਰੋਬਲਮ ਹੈ ਕਿ ਕਿੱਥੇ ਲਾਇਆ ਗਿਆ, ਲੋਕ ਪੈਸੇ ਖਾਈ ਜਾਂਦੇ।
ਹੂੰ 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 ਹੂੰ
ਲੋਕਾਂ ਕੋਲ ਇੱਕੋ ਹੀ ਤਾਂ ਸਾਧਨ ਸੀਗਾ ਕਿ ਉਹ ਜਾਣਕਾਰੀ ਲੈ ਸਕਦੇ ਸੀ। ਤੁਸੀਂ ਉਹ ਉਹਨੂੰ ਕਿਲ ਕਰੀ ਜਾਂਦੇ ਹੋ ਤੇ ਉਹ ਮੈਨੂੰ ਲੱਗਦਾ ਖਰਚੇ ਨਾਲੋਂ ਜ਼ਿਆਦਾ ਵੈਲਿਊਏਬਲ ਹੈ।
ਬਿਲਕੁਲ ਠੀਕ ਹੈ।
ਇਹਨੂੰ ਆਪਾਂ ਕੋਸ਼ਿਸ਼ ਕਰੀਏ ਸਾਰੇ ਰਲ ਕੇ ਕਿ ਰੀਸਟੋਰ ਕਿਵੇਂ ਹੋਵੇ ਸਾਰਾ ਇਹ।
ਸ਼ੋਰ, thank you ਮਾਨਿਕ, ਬਹੁਤ ਮਿਹਰਬਾਨੀ।
Thank you sir, thank you, thank you.